ਬਾਬਾ ਜੀ ਦੀ ਪਿਆਰੀ ਸੰਗਤ ਜੀ, Radha Swami. ਸਾਖੀ ਇੱਕ ਸਤਸੰਗੀ ਪਰਿਵਾਰ ਦੀ ਹੈ, ਜੋ ਕਿ ਇੱਕ ਮਜ਼ਦੂਰ ਪਰਿਵਾਰ ਸੀ ਤੇ ਉਸ ਦੀ ਆਰਥਿਕ ਸਥਿਤੀ ਬਹੁਤ ਹੀ ਖਰਾਬ ਸੀ।
ਉਹ ਪੂਰੀ ਲਗਨ ਨਾਲ ਡੇਰੇ ਵਿੱਚ ਸੇਵਾ ਕਰਦਾ ਸੀ। ਉਹ ਕਿਸੇ ਵੀ ਹਾਲਤ ਵਿੱਚ ਸੇਵਾ ਤੇ ਪਹੁੰਚ ਜਾਂਦਾ ਸੀ। ਬਾਬਾ ਜੀ ਅੱਗੇ ਇੱਕ ਹੀ ਅਰਦਾਸ ਕਰਦਾ ਸੀ ਕਿ ਹੇ ਮੇਰੇ ਸਤਿਗੁਰ, ਮੇਰੇ ਤੇ ਕਦੇ ਵੀ ਆਪਣਾ ਸਤਸੰਗ ਅਤੇ ਸੇਵਾ ਨਾ ਛੁਡਾ ਲੈਣਾ। ਜਿਵੇਂ ਹੀ ਤੁਸੀਂ ਰੱਖੋਗੇ, ਮੈਂ ਉਵੇਂ ਹੀ ਹਾਲਾਤ ਵਿੱਚ ਰਹਿ ਕੇ ਖੁਸ਼ ਰਹਾਂਗਾ। ਇੱਕ ਵਾਰ ਕਿਸੇ ਸਤਸੰਗ ਘਰ ਵਿੱਚ ਬਾਬਾ ਜੀ ਦਾ ਭੰਡਾਰਾ ਹੋਣਾ ਸੀ, ਤਾਂ ਉੱਥੇ ਸੇਵਾ ਚੱਲ ਰਹੀ ਸੀ। ਸੰਗਤ ਦੂਰ ਦੂਰ ਤੋਂ ਸੇਵਾ ਕਰਨ ਦੇ ਲਈ ਸਤਸੰਗ ਘਰ ਵਿੱਚ ਆ ਰਹੀ ਸੀ। ਜਦੋਂ ਉਸ ਭਾਈ ਨੂੰ ਪਤਾ ਚੱਲਿਆ ਕਿ ਸਤਸੰਗ ਘਰ ਵਿੱਚ ਸੇਵਾ ਚੱਲ ਰਹੀ ਹੈ, ਤਾਂ ਉਹ ਸੋਚਣ ਲੱਗਾ ਕਿ ਮੈਂ ਵੀ ਸੇਵਾ ਕਰਨ ਦੇ ਲਈ ਜਾਣਾ ਹੈ, ਪਰ ਮੈਂ ਇੰਨੇ ਦਿਨਾਂ ਦੇ ਲਈ ਹਰ ਰੋਜ਼ ਉੱਥੇ ਸੇਵਾ ਕਰਨ ਦੇ ਲਈ ਕਿਵੇਂ ਜਾਵਾਂਗਾ? ਪਰ ਮਾਲਕ ਦੀ ਬਹੁਤ ਕਿਰਪਾ ਹੋਈ। ਜਿਸ ਵਿਅਕਤੀ ਦੇ ਕੋਲ ਉਹ ਕੰਮ ਕਰਦਾ ਸੀ, ਉਹ ਉਹਦੇ ਕੋਲੋਂ ਛੁੱਟੀ ਮੰਗਣ ਦੇ ਲਈ ਗਿਆ, ਤਾਂ ਉਹਨਾਂ ਨੇ ਕਿਹਾ ਕਿ ਠੀਕ ਹੈ, ਤੂੰ ਸੇਵਾ ਤੇ ਚਲਿਆ ਜਾਈਂ, ਕਿਉਂਕਿ ਉਹ ਵੀ ਸਤਸੰਗੀ ਸਨ। ਤਾਂ ਉਹਨਾਂ ਨੇ ਮੈਨੂੰ ਛੁੱਟੀ ਦੇ ਦਿੱਤੀ। ਹੁਣ ਮੈਂ ਸੇਵਾ ਤੇ ਹਰ ਰੋਜ਼ ਜਾਵਾਂਗਾ। ਭੰਡਾਰੇ ਵਿੱਚ 8 ਦਿਨ ਰਹਿੰਦੇ ਸਨ, ਤਾਂ ਉਸ ਭਾਈ ਨੇ ਸੇਵਾ ਬਹੁਤ ਮਨ ਨਾਲ ਤੇ ਪੂਰੀ ਖੁਸ਼ੀ ਨਾਲ ਕਰਨੀ ਸ਼ੁਰੂ ਕਰ ਦਿੱਤੀ। ਇਸ ਭਾਈ ਦੇ ਨਾਲ ਤੇ ਜੋ ਲੋਕ ਸੇਵਾ ਕਰਦੇ ਸਨ, ਉਹ ਸਾਰੇ ਸਤਸੰਗ ਘਰ ਦੇ ਲਈ ਕੁਝ ਨਾ ਕੁਝ ਸੇਵਾ ਵਜੋਂ ਲੈ ਕੇ ਜਾਂਦੇ ਸਨ। ਉਹ ਸਾਰੇ ਚੰਗੇ ਪਰਿਵਾਰਾਂ ਵਿੱਚੋਂ ਸਨ। ਪਰਮਾਤਮਾ ਦਾ ਦਿੱਤਾ ਹੋਇਆ ਸਭ ਕੁਝ ਸੀ। ਕੋਈ ਭਾਈ ਇੱਟਾਂ ਦੀ ਟਰੈਲੀ ਲੈ ਕੇ ਆਉਂਦਾ ਸੀ, ਕੋਈ ਲੰਗਰ ਦੇ ਲਈ ਰਾਸ਼ਨ ਲੈ ਕੇ ਆਉਂਦਾ ਸੀ। ਜਿਸ ਨੂੰ ਜਿਵੇਂ ਠੀਕ ਲੱਗਦਾ ਸੀ, ਉਹ ਉਵੇਂ ਲੈ ਕੇ ਆਉਂਦਾ ਸੀ। ਇਹ ਸਭ ਕੁਝ ਦੇਖ ਕੇ ਭਾਈ ਦੇ ਮਨ ਵਿੱਚ ਖਿਆਲ ਆਇਆ ਕਿ ਜੇਕਰ ਮੇਰੇ ਕੋਲ ਵੀ ਪੈਸੇ ਹੁੰਦੇ ਤਾਂ ਮੈਂ ਵੀ ਕੁਝ ਨਾ ਕੁਝ ਲੈ ਕੇ ਜਾਂਦਾ, ਪਰ ਉਹ ਕੀ ਕਰ ਸਕਦਾ ਸੀ? ਮੈਂ ਤਾਂ ਮਿਹਨਤ ਮਜ਼ਦੂਰੀ ਕਰਨ ਵਾਲਾ ਇਨਸਾਨ ਹਾਂ, ਮੇਰੇ ਕੋਲ ਤਾਂ ਮੇਰੇ ਕੋਲ ਕੀ ਹੋ ਸਕਦਾ ਹੈ, ਮੈਂ ਦੇ ਸਕਦਾ ਹਾਂ। ਉਸ ਭਾਈ ਦਾ ਮਨ ਬਹੁਤ ਉਦਾਸ ਹੋ ਗਿਆ। ਸੇਵਾ ਤੇ ਜੋ ਉਹਨਾਂ ਨਾਲ ਸਨ, ਉਹ ਪੁੱਛਣ ਲੱਗੇ ਕਿ ਭਾਈ, ਤੁਸੀਂ ਤਾਂ ਬਹੁਤ ਖੁਸ਼ ਰਹਿੰਦੇ ਸਨ ਤੇ ਅੱਜ ਬੋਲ ਕਿਉਂ ਨਹੀਂ ਰਹੇ? ਤਾਂ ਉਹ ਭਾਈ ਕਹਿਣ ਲੱਗਾ ਕਿ ਐਵੇਂ ਦਾ ਕੁਝ ਨਹੀਂ ਹੈ, ਬਸ ਮੈਂ ਵੈਸੇ ਹੀ ਚੁੱਪ ਹਾਂ। ਸ਼ਾਮ ਨੂੰ ਜਦੋਂ ਸੇਵਾ ਖਤਮ ਹੋ ਗਈ ਤਾਂ ਉਹ ਭਾਈ ਆਪਣੇ ਘਰ ਆ ਗਿਆ, ਤਾਂ ਉਸ ਸਮੇਂ ਵੀ ਉਸ ਦਾ ਮਨ ਬਹੁਤ ਉਦਾਸ ਸੀ। ਘਰ ਪਹੁੰਚਦੇ ਹੀ ਉਹ ਭਜਨ ਸਿਮਰਨ ਤੇ ਬੈਠ ਗਿਆ ਅਤੇ ਉਦੋਂ ਵੀ ਉਸ ਦਾ ਮਨ ਉਦਾਸ ਸੀ। ਉਸ ਸਮੇਂ ਵੀ ਉਹ ਭਾਈ ਇਹੀ ਸੋਚ ਰਿਹਾ ਸੀ ਕਿ ਮੇਰਾ ਬਹੁਤ ਮਨ ਹੈ ਕਿ ਮੈਂ ਵੀ ਕੋਈ ਸੇਵਾ ਲੈ ਕੇ ਜਾਵਾਂ, ਪਰ ਮੈਂ ਕਰਾਂ ਤਾਂ ਕੀ ਕਰਾਂ। ਜਦੋਂ ਉਹ ਭਾਈ ਆਪਣੇ ਭਜਨ ਸਿਮਰਨ ਤੋਂ ਉੱਠਿਆ ਤਾਂ ਉਸ ਦੀ ਪਤਨੀ ਉਸਦੇ ਕੋਲ ਆਈ ਤੇ ਕਹਿਣ ਲੱਗੀ ਕਿ ਕੀ ਹੋ ਗਿਆ, ਅੱਜ ਤੁਸੀਂ ਆਉਂਦੇ ਹੀ ਭਜਨ ਸਿਮਰਨ ਤੇ ਬੈਠ ਗਏ, ਤੁਹਾਡਾ ਮਨ ਵੀ ਉਦਾਸ ਲੱਗ ਰਿਹਾ ਹੈ। ਤਾਂ ਉਹ ਭਾਈ ਕਹਿਣ ਲੱਗਾ ਕਿ ਜੋ ਮੇਰੇ ਨਾਲ ਸੇਵਾ ਤੇ ਜਾਂਦੇ ਹਨ, ਉਹ ਸਾਰੇ ਚੰਗੇ ਪਰਿਵਾਰ ਵਿੱਚੋਂ ਹਨ। ਉਹ ਸਤਸੰਗ ਘਰ ਵਿੱਚ ਕੁਝ ਨਾ ਕੁਝ ਲੈ ਕੇ ਜਾਂਦੇ ਹਨ, ਪਰ ਆਪਣੇ ਕੋਲ ਤਾਂ ਕੁਝ ਵੀ ਨਹੀਂ ਹੈ। ਉਸ ਦੀ ਪਤਨੀ ਕਹਿਣ ਲੱਗੀ ਕਿ ਤੁਸੀਂ ਕਿਉਂ ਮਨ ਉਦਾਸ ਕਰ ਰਹੇ ਹੋ, ਐਵੇਂ ਨਹੀਂ ਸੋਚਦੇ, ਜੋ ਮਾਲਕ ਨੂੰ ਚੰਗਾ ਲੱਗਦਾ ਹੈ ਉਹੀ ਹੋਵੇਗਾ। ਤੁਸੀਂ ਸੇਵਾ ਤੇ ਜਾਂਦੇ ਰਹੋ, ਆਪਣੇ ਲਈ ਇਹੀ ਬਹੁਤ ਹੈ, ਪਰ ਤੁਸੀਂ ਪਰੇਸ਼ਾਨ ਨਾ ਹੋਵੋ। ਇਹ ਗੱਲਾਂ ਕਰਦੇ ਕਰਦੇ ਰਾਤ ਹੋ ਗਈ। ਉਹ ਰਾਤ ਨੂੰ ਸੌ ਗਿਆ ਤੇ ਅਗਲੇ ਦਿਨ ਜਦੋਂ ਉਹ ਭਾਈ ਸੌ ਕੇ ਉੱਠਿਆ ਤਾਂ ਸਵੇਰੇ ਹੁੰਦੇ ਹੀ ਉਹ ਆਪਣੀ ਪਤਨੀ ਨੂੰ ਕਹਿਣ ਲੱਗਾ ਕਿ ਮੈਂ ਸੇਵਾ ਤੇ ਜਾ ਰਿਹਾ ਹਾਂ, ਅੱਜ ਮੇਰਾ ਮਨ ਹੈ ਕਿ ਤੂੰ ਵੀ ਮੇਰੇ ਨਾਲ ਸੇਵਾ ਤੇ ਚੱਲੇ, ਕਿਉਂਕਿ ਉੱਥੇ ਬਹੁਤ ਦੂਰੋਂ ਸੰਗਤ ਸੇਵਾ ਤੇ ਆਉਂਦੀ ਹੈ। ਉਸ ਦੀ ਪਤਨੀ ਨੇ ਕਿਹਾ ਕਿ ਠੀਕ ਹੈ, ਅੱਜ ਮੈਂ ਵੀ ਚੱਲਦੀ ਹਾਂ, ਪਰ ਜਦੋਂ ਤੁਸੀਂ ਮੈਨੂੰ ਰਾਤ ਇਹ ਗੱਲ ਦੱਸੀ ਤਾਂ ਮੇਰਾ ਵੀ ਮਨ ਬਹੁਤ ਉਦਾਸ ਹੋ ਗਿਆ।
ਫਿਰ ਉਹ ਦੋਵੇਂ ਸਤਸੰਗ ਘਰ ਵਿੱਚ ਸੇਵਾ ਤੇ ਚਲੇ ਗਏ ਤੇ ਅੱਜ ਵੀ ਸੰਗਤ ਆਪਣੇ ਨਾਲ ਬਹੁਤ ਕੁਝ ਲੈ ਕੇ ਆਈ ਸੀ। ਇਹ ਦੇਖ ਕੇ ਉਸ ਦੀ ਪਤਨੀ ਦਾ ਮਨ ਵੀ ਉਦਾਸ ਹੋ ਗਿਆ ਤੇ ਉਹ ਆਪਣੇ ਪਤੀ ਨੂੰ ਕਹਿਣ ਲੱਗੀ ਕਿ ਜੇਕਰ ਆਪਣੇ ਕੋਲ ਵੀ ਕੁਝ ਹੁੰਦਾ ਤਾਂ ਆਪਾਂ ਵੀ ਕੁਝ ਨਾ ਕੁਝ ਜ਼ਰੂਰ ਦਿੰਦੇ, ਆਪਾਂ ਵੀ ਇੱਕ ਬੋਰੀ ਚੌਲਾਂ ਦੀ ਲੈ ਕੇ ਆਉਂਦੇ। ਤਾਂ ਭਾਈ ਬੋਲਿਆ ਕਿ ਮਨ ਤਾਂ ਮੇਰਾ ਵੀ ਬਹੁਤ ਹੈ ਕਿ ਇੱਕ ਬੋਰੀ ਚੌਲਾਂ ਦੀ ਆਪਾਂ ਵੀ ਸੇਵਾ ਵਿੱਚ ਦੇ ਸਕੇ। ਪਰ ਉਹ ਦੋਵੇਂ ਆਪਣੀ ਸੇਵਾ ਬੜੇ ਮਨ ਨਾਲ ਕਰਨ ਲੱਗ ਪਏ। ਸ਼ਾਮ ਨੂੰ ਜਦੋਂ ਸੇਵਾ ਖਤਮ ਹੋਈ, ਫਿਰ ਉਹ ਦੋਵੇਂ ਪਤੀ ਪਤਨੀ ਆਪਣੇ ਘਰ ਆ ਗਏ। ਤਾਂ ਫਿਰ ਤੋਂ ਉਹ ਭਾਈ ਆਪਣੇ ਭਜਨ ਸਿਮਰਨ ਦੇ ਸਮੇਂ ਇਹੀ ਸੋਚ ਰਿਹਾ ਸੀ ਕਿ ਅੱਜ ਜੇਕਰ ਮੇਰੇ ਕੋਲ ਪੈਸੇ ਹੁੰਦੇ ਤਾਂ ਮੈਂ ਵੀ ਇੱਕ ਬੋਰੀ ਚਾਵਲਾਂ ਦੀ ਸੇਵਾ ਵਿੱਚ ਜ਼ਰੂਰ ਦਿੰਦਾ। ਮੇਰਾ ਤੇ ਮੇਰੀ ਪਤਨੀ ਦਾ ਬਹੁਤ ਮਨ ਹੈ ਕਿ ਅਸੀਂ ਇੱਕ ਬੋਰੀ ਚੌਲਾਂ ਦੀ ਲੈ ਕੇ ਜਾਈਏ। ਜਦੋਂ ਰਾਤ ਹੋ ਗਈ ਤਾਂ ਉਹ ਭਾਈ ਤੇ ਉਸਦੀ ਪਤਨੀ ਸੌ ਗਏ। ਅਗਲੇ ਦਿਨ ਜਦੋਂ ਉਹ ਉੱਠੇ ਤੇ ਨਹਾ ਧੋ ਕੇ ਸੇਵਾ ਤੇ ਜਾਣ ਲੱਗੇ ਤਾਂ ਘਰ ਦੇ ਅੱਗੇ ਇੱਕ ਰਿਕਸ਼ੇ ਵਾਲਾ ਖੜ੍ਹਾ ਸੀ। ਉਹ ਕਿਸੇ ਦਾ ਪਤਾ ਪੁੱਛ ਰਿਹਾ ਸੀ। ਜਦੋਂ ਰਿਕਸ਼ੇ ਵਾਲੇ ਨੇ ਇਸ ਭਾਈ ਤੇ ਉਸਦੀ ਪਤਨੀ ਤੋਂ ਪਰਚੀ ਤੇ ਲਿਖਿਆ ਹੋਇਆ ਪਤਾ ਪੁੱਛਿਆ ਤਾਂ ਉਹ ਭਾਈ ਕਹਿਣ ਲੱਗਾ ਕਿ ਇਹ ਤਾਂ ਮੇਰਾ ਹੀ ਘਰ ਦਾ ਪਤਾ ਹੈ ਤੇ ਪਰਚੀ ਤੇ ਮੇਰਾ ਹੀ ਨਾਮ ਲਿਖਿਆ ਹੋਇਆ ਹੈ। ਇਹ ਸੁਣ ਕੇ ਉਹ ਰਿਕਸ਼ੇ ਵਾਲਾ ਰਿਕਸ਼ੇ ਵਿੱਚੋਂ ਇੱਕ ਬੋਰੀ ਉਤਾਰਨ ਲੱਗਾ। ਭਾਈ ਬੋਲਿਆ ਕਿ ਕਿਸ ਦੀ ਬੋਰੀ ਹੈ? ਰਿਕਸ਼ੇ ਵਾਲਾ ਬੋਲਿਆ, ਇਸ ਪਰਚੀ ਤੇ ਤੁਹਾਡਾ ਹੀ ਪਤਾ ਤੇ ਨਾਮ ਹੈ, ਤਾਂ ਇਹ ਬੋਰੀ ਤੁਹਾਡੀ ਹੀ ਹੈ। ਤਾਂ ਉਹ ਭਾਈ ਬੜਾ ਹੈਰਾਨ ਹੋ ਗਿਆ ਤੇ ਬੋਲਿਆ, ਭਾਈ ਇਸ ਬੋਰੀ ਵਿੱਚ ਕੀ ਹੈ? ਰਿਕਸ਼ੇ ਵਾਲਾ ਕਹਿਣ ਲੱਗਾ ਕਿ ਇਸ ਵਿੱਚ ਚੌਲ ਹਨ ਤੇ ਸੇਠ ਨੇ ਇਹ ਪਰਚੀ ਮੈਨੂੰ ਦੇ ਦਿੱਤੀ ਕਿ ਇਸ ਪਤੇ ਤੇ ਛੱਡ ਕੇ ਆਵੋ। ਤਾਂ ਉਹ ਭਾਈ ਬੋਲਿਆ ਕਿ ਅਸੀਂ ਤਾਂ ਕੋਈ ਚੌਲ ਨਹੀਂ ਮੰਗਵਾਏ। ਰਿਕਸ਼ੇ ਵਾਲਾ ਕਹਿਣ ਲੱਗਾ ਕਿ ਇਹ ਤਾਂ ਤੁਸੀਂ ਮੇਰੇ ਸੇਠ ਨਾਲ ਹੀ ਗੱਲ ਕਰ ਸਕਦੇ ਹੋ, ਮੇਰਾ ਕੰਮ ਸੀ ਤੁਹਾਡੇ ਘਰ ਬੋਰੀ ਛੱਡ ਕੇ ਜਾਣਾ, ਮੈਂ ਬੋਰੀ ਛੱਡ ਦਿੱਤੀ ਹੈ। ਤਾਂ ਭਾਈ ਬੜਾ ਹੈਰਾਨ ਹੋ ਗਿਆ ਤੇ ਰਿਕਸ਼ੇ ਵਾਲੇ ਨੂੰ ਕਹਿਣ ਲੱਗਾ ਕਿ ਤੇਰੇ ਸੇਠ ਦੀ ਦੁਕਾਨ ਕਿੱਥੇ ਹੈ? ਤੂੰ ਮੈਨੂੰ ਉੱਥੇ ਲੈ ਕੇ ਚੱਲ, ਮੈਂ ਉਸ ਨੂੰ ਉੱਥੇ ਜਾ ਕੇ ਪੁੱਛ ਸਕਾਂ ਕਿ ਜਦੋਂ ਮੈਂ ਕੋਈ ਚੌਲਾਂ ਦੀ ਬੋਰੀ ਮੰਗਵਾਈ ਹੀ ਨਹੀਂ ਤਾਂ ਉਸਨੇ ਮੇਰੇ ਘਰ ਕਿਉਂ ਭੇਜ ਦਿੱਤੀ। ਫਿਰ ਉਹ ਰਿਕਸ਼ੇ ਵਾਲਾ ਉਸ ਭਾਈ ਨੂੰ ਸੇਠ ਦੀ ਦੁਕਾਨ ਤੇ ਲੈ ਕੇ ਚਲਾ ਗਿਆ।
ਉੱਥੇ ਦੁਕਾਨ ਤੇ ਪਹੁੰਚਦੇ ਹੀ ਉਹ ਸੇਠ ਤੋਂ ਪੁੱਛਣ ਲੱਗਾ ਕਿ ਮੈਂ ਤੁਹਾਡੇ ਤੋਂ ਇੱਕ ਬੋਰੀ ਕਦੋਂ ਮੰਗਵਾਈ ਹੈ? ਤਾਂ ਸੇਠ ਬੋਲਿਆ, ਭਾਈ ਤੂੰ ਨਹੀਂ ਮੰਗਵਾਈ, ਪਰ ਜੋ ਭਾਈ ਆਇਆ ਸੀ ਉਸ ਨੇ ਚੌਲਾਂ ਦੀ ਬੋਰੀ ਦੇ ਪੈਸੇ ਮੈਨੂੰ ਦੇ ਦਿੱਤੇ ਤੇ ਕਿਹਾ ਕਿ ਕੱਲ੍ਹ ਨੂੰ ਇਸ ਪਤੇ ਤੇ ਚੌਲਾਂ ਦੀ ਬੋਰੀ ਪਹੁੰਚਾ ਦੇਣਾ। ਉਹ ਭਾਈ ਇਹ ਸਭ ਸੁਣ ਕੇ ਹੈਰਾਨ ਹੋ ਗਿਆ ਤੇ ਪੁੱਛਣ ਲੱਗਾ ਕਿ ਸੇਠ ਜੀ, ਉਹ ਆਦਮੀ ਕੌਣ ਸੀ? ਸੇਠ ਬੋਲਿਆ ਕਿ ਭਾਈ ਮੈਨੂੰ ਕੀ ਪਤਾ, ਪਰ ਉਸ ਨੇ ਚਿੱਟਾ ਕੁੜਤਾ ਪਜਾਮਾ ਪਾਇਆ ਹੋਇਆ ਸੀ, ਉਹ ਸਰਦਾਰ ਸੀ ਤੇ ਮੇਰੀ ਦੁਕਾਨ ਤੇ ਆ ਕੇ ਕਹਿਣ ਲੱਗਾ ਕਿ ਇੱਕ ਬੋਰੀ ਚੌਲਾਂ ਦੀ ਇਸ ਪਤੇ ਤੇ ਪਹੁੰਚਾ ਦਿਓ। ਅਸੀਂ ਚੌਲਾਂ ਦੀ ਬੋਰੀ ਉਸੀ ਪਤੇ ਤੇ ਪਹੁੰਚਾ ਦਿੱਤੀ। ਹੁਣ ਉਹ ਆਪਣੇ ਘਰ ਵਾਪਸ ਆ ਗਿਆ ਤੇ ਸਾਰੀ ਗੱਲ ਆਪਣੀ ਪਤਨੀ ਨੂੰ ਦੱਸ ਦਿੱਤੀ। ਇਹ ਸਭ ਕੁਝ ਸੁਣ ਕੇ ਉਸ ਦੀ ਪਤਨੀ ਦੇ ਅੱਖਾਂ ਵਿੱਚ ਹੰਝੂ ਆ ਗਏ। ਉਸ ਦੇ ਮੂੰਹ ਵਿੱਚੋਂ ਵਾਰ-ਵਾਰ ਇੱਕ ਹੀ ਸ਼ਬਦ ਨਿਕਲ ਰਿਹਾ ਸੀ, ਹੇ ਮੇਰੇ ਸਤਿਗੁਰ, ਤੂੰ ਤਾਂ ਮੇਰੇ ਮਨ ਦੀ ਗੱਲ ਜਾਣ ਲਈ। ਹੇ ਮਾਲਕ, ਤੇਰਾ ਸ਼ੁਕਰੀਆ, ਤੇਰਾ ਸ਼ੁਕਰੀਆ। ਸੰਗਤ ਜੀ, ਜੋ ਪੂਰਨ ਗੁਰੂ ਹੁੰਦੇ ਹਨ ਉਹ ਸਾਡੇ ਮਨ ਦੀ ਜਾਣ ਲੈਂਦੇ ਹਨ। ਸਾਡੇ ਸਤਿਗੁਰੂ ਸਾਡੇ ਅੰਗ ਸੰਗ ਹੀ ਰਹਿੰਦੇ ਹਨ। ਮਾਲਕ ਸਾਨੂੰ ਜਿਸ ਵੀ ਹਾਲਾਤ ਵਿੱਚ ਰੱਖੇ, ਉਸੇ ਹਾਲਾਤ ਵਿੱਚ ਸਾਡੇ ਮੂੰਹ ਵਿੱਚੋਂ ਇੱਕ ਹੀ ਸ਼ਬਦ ਨਿਕਲਣਾ ਚਾਹੀਦਾ ਹੈ, ਸ਼ੁਕਰਾਨਾ। Radha Swami.